ਹਾਂਜੀ ਸਰ, ਸ਼੍ਰੀ ਅਕਾਲ ਤਖ਼ਤ ਸਾਹਿਬ ਤੁਸੀਂ ਪਹੁੰਚੇ ਸਪਸ਼ਟੀਕਰਨ ਦੇ ਵਾਸਤੇ, ਕੀ ਗੱਲਬਾਤ ਅੰਦਰ ਹੋਈ ਹੈ?
ਅੱਜ ਜਥੇਦਾਰ ਅਕਾਲ ਤਖ਼ਤ ਸਾਹਿਬ ਜੀ ਦਾ ਦਿੱਲੀ ਸਿੱਖ ਗੁਰਦੁਆਰਾ ਕਮੇਟੀ ਨੂੰ ਜੋ ਹੁਕਮ ਹੋਇਆ ਸੀ, ਉਹਦੇ ਅਨੁਸਾਰ ਅੱਜ ਅਸੀਂ ਆਪਣੇ ਸਾਡੇ ਮੀਤ ਪ੍ਰਧਾਨ ਸਰਦਾਰ ਆਤਮਾ ਸਿੰਘ ਜੀ ਲੁਬਾਣਾ ਜੀ, ਸਾਡੇ ਜੁਆਇੰਟ ਸੈਕਟਰੀ ਜਸਮੇਨ ਸਿੰਘ ਨੋਨੀ, ਆਪਣਾ ਰਮਿੰਦਰ ਸਿੰਘ ਸਵੀਟਾ ਜੀ, ਹਰਜੀਤ ਸਿੰਘ ਪੱਪਾ ਜੀ, ਵਿੱਕੀ ਮਾਨ ਸਾਹਿਬ, ਅਸੀਂ ਸਾਰੇ ਮੈਂਬਰ ਇੱਥੇ ਅੱਜ ਹਾਜ਼ਰ ਹੋਏ ਸੀ ਔਰ ਅਕਾਲ ਤਖ਼ਤ ਸਾਹਿਬ ਜਥੇਦਾਰ ਸਾਹਿਬ ਨਾਲ ਬੜੇ ਸੁਖਾਵੇਂ ਮਾਹੌਲ 'ਚ ਗੱਲ ਹੋਈ ਹੈ। ਔਰ ਮੈਂ ਸਮਝਦਾ ਹਾਂ ਕਿ ਜਿਹੜੀਆਂ ਛੋਟੀਆਂ-ਮੋਟੀਆਂ ਸਾਨੂੰ ਪ੍ਰੋਬਲਮਸ ਆਉਂਦੀਆਂ ਪਈਆਂ ਸੀ, ਕਾਨੂੰਨੀ ਪੇਚ ਸੀ, ਇਹਦਾ ਮਸਲਾ ਬਹੁਤ ਜਲਦੀ ਹੱਲ ਹੋ ਜਾਏਗਾ।
ਤੇ ਪਰ ਉਹਨਾਂ ਨੇ ਤੁਹਾਨੂੰ ਬੁਲਾਇਆ ਸੀ ਨਾ ਕਿ ਜਿਹੜਾ ਮੀਟਿੰਗ ਦੇ ਵਿੱਚ ਦਾਖਲ ਨਹੀਂ ਹੋਣ ਦਿੱਤਾ ਗਿਆ ਅਕਾਲ ਤਖ਼ਤ ਦਾ।
ਨਹੀਂ, ਉਹ ਗੱਲਾਂ ਨਾ, ਇਹ ਅਸਲ 'ਚ ਕਈ ਵਾਰੀ ਕੀ ਹੁੰਦਾ, ਪ੍ਰੈਸ ਦੇ ਵਿੱਚ ਗੱਲਾਂ ਬਾਹਰੋਂ ਅਜੀਬ ਅਜੀਬ ਆ ਜਾਂਦੀਆਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਸੀ। ਤੇ ਜਥੇਦਾਰ ਸਾਹਿਬ ਨਾਲ ਬਹਿ ਕੇ ਬੜੇ ਸੁਖਾਵੇਂ ਮਾਹੌਲ 'ਚ ਗੱਲ ਹੋਈ ਹੈ ਔਰ ਬਹੁਤ ਜਲਦੀ ਜਿਹੜਾ ਹੈਗਾ ਇਸ ਮਸਲੇ ਦਾ ਹੱਲ ਲਗਭਗ ਹੋ ਹੀ ਗਿਆ ਔਰ ਬਾਕੀ ਰਹਿੰਦਾ ਖੂੰਹਦਾ ਵੀ ਬਹੁਤ ਜਲਦੀ ਹੋ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਪ੍ਰਧਾਨ ਸਾਹਿਬ ਜੀ ਨੇ ਅੱਜ ਆਉਣਾ ਸੀ। ਪ੍ਰਧਾਨ ਸਾਹਿਬ ਜੀ ਦੀ ਮਦਰ ਜਿਹੜੀ ਹੈਗੀ ਆ, ਬਹੁਤ ਜ਼ਿਆਦਾ ਸੀਰੀਅਸ ਹੈਗੇ ਨੇ, ਆਪ ਸ਼ਾਇਦ ਸਭ ਨੂੰ ਪਤਾ ਹੋਏਗਾ। ਇਸ ਕਰਕੇ ਉਹਨਾਂ ਨੇ ਆਉਣਾ ਸੀ, ਉਹਨਾਂ ਦੀ ਟਿਕਟ ਵੀ ਬੁੱਕ ਸੀ। ਐਨ ਮੌਕੇ ਤੇ ਉਹਨਾਂ ਦੀ ਜਿਹੜੀ ਟਿਕਟ ਹੈਗੀ ਆ, ਉਹ ਫਿਰ ਸਾਨੂੰ ਕਰਾਣੀ ਪਈ, ਤਾਂ ਕਰਕੇ ਉਹ ਨਹੀਂ ਪਹੁੰਚ ਸਕੇ ਔਰ ਪ੍ਰਧਾਨ ਸਾਹਿਬ ਨੇ ਸਾਨੂੰ ਭੇਜਿਆ। ਇਸ ਕਰਕੇ ਆਤਮਾ ਸਿੰਘ ਲੁਬਾਣਾ ਜੀ ਸਾਹਿਬ ਵੀ ਸਾਡੇ ਨਾਲ ਆਏ ਨੇ ਔਰ ਜਿਹੜੇ ਬਾਕੀ ਇਹ ਜਿਹੜਾ ਮਸਲਾ ਹੈਗਾ, ਇਹ ਤਕਰੀਬਨ ਤਕਰੀਬਨ ਸਾਰਾ ਹੱਲ ਹੋ ਚੁੱਕਾ ਹੈ।
ਠੀਕ ਹੈ ਜੀ। ਲੁਬਾਣਾ ਸਾਹਿਬ, ਕੀ ਅੱਜ ਜਿਹੜੀ ਅੰਦਰ ਗੱਲਬਾਤ ਹੋਈ?
ਅੱਗੇ ਆਓ ਲੁਬਾਣਾ ਸਾਹਿਬ, ਅੱਗੇ ਆਇਓ,
ਅੱਗੇ ਆ ਜਾਓ ਥੋੜੀ।
ਦੇਖੋ ਜੀ, ਗੱਲ ਕੁਝ ਵੀ ਨਹੀਂ ਹੈਗੀ ਹੈ, ਮਿਸਅੰਡਰਸਟੈਂਡਿੰਗ ਸੀਗੀ ਜੀ। ਇਹ ਅਸੀਂ ਉਹਨਾਂ ਨੂੰ ਲਿਖ ਕੇ ਦੇਤਾ ਹੈਗਾ ਔਰ ਉਹਨਾਂ ਨੇ ਕਿਹਾ ਆਪਾਂ ਸਾਰਾ ਇਹਦਾ ਬਹੁਤ ਸਾਰੀਆਂ ਮੁੱਦਿਆਂ ਤੇ ਚਰਚਾ ਹੋਈ ਹੈ। ਅਸੀਂ ਵੀ ਚਾਹੁੰਦੇ ਸੀਗੇ ਕਿ ਸਾਡੀ ਦਿੱਲੀ ਕਮੇਟੀ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਹੈਗੀਆਂ ਨੇ। ਉਹ ਕਹਿੰਦਾ ਸਾਰੇ ਹੀ ਆਪਾਂ ਬੈਠ ਕੇ ਹੱਲ ਕਰਾਂਗੇ ਔਰ ਪੂਰੀ ਸਪੋਰਟ ਕਰਾਂਗੇ। ਇੱਕ ਦਿਨ ਆ ਕੇ ਉੱਥੇ ਆਣਗੇ, ਹਾਜ਼ਰੀ ਭਰਨਗੇ ਔਰ ਹਮੇਸ਼ਾ ਉਹ ਆਉਂਦੇ ਰਹਿੰਦੇ ਨੇ ਔਰ ਕੋਈ ਐਸੀ ਕੋਈ ਹੈ ਨਹੀਂ ਹੈਗੀ। ਜਿਹੜੀ ਗਲਤਫਹਿਮੀਆਂ ਸੀ, ਉਹ ਦੂਰ ਹੋ ਜਾਂਦੀਆਂ ਨੇ। ਉਹਨਾਂ ਨੇ ਕਿਹਾ ਕਿ ਠੀਕ ਹੈ, ਇਹਨੂੰ ਜਲਦੀ ਤੋਂ ਜਲਦੀ ਸਾਰੇ ਮਸਲੇ ਜਿਹੜੇ ਕਮੇਟੀਆਂ ਦੇ ਹੈਗੇ ਨੇ, ਚਾਹੇ ਸਕੂਲਾਂ ਦੇ ਹੋਣ, ਚਾਹੇ ਹੋਰ ਹੋਣ, ਸਾਰੇ ਹੀ ਉਹਨੂੰ ਹੱਲ ਕਰਾਂਗੇ।
ਸਰਨਾ ਸਾਹਿਬ ਨੂੰ, ਜੀਕੇ ਸਾਹਿਬ ਨੂੰ ਤੇ ਹਰਵਿੰਦਰ ਸਿੰਘ ਸਰਨੇ ਨੂੰ ਮੈਂਬਰਸ਼ਿਪ ਤੋਂ ਖਾਰਜ ਕਰਨ ਦਾ ਕੀ ਮਸਲਾ ਹੈ?
ਦੇਖੋ ਜੀ,
ਮਾਮਲਾ ਹੀ ਤਾਂ ਮੇਨ ਇਹਨਾਂ ਦੇ
ਆਪਣਾ ਨਾ ਦੇਖੋ, ਅੱਜ ਜੋ ਸਾਡੇ ਨਾਲ ਡਿਸਕਸ ਹੋਇਆ ਨਾ, ਕੁਝ ਚੀਜ਼ਾਂ ਇਹੋ ਜਿਹੀਆਂ ਹੈਗੀਆਂ ਨੇ ਜਿਹੜੀਆਂ ਅਸੀਂ ਤੁਹਾਨੂੰ ਇਸ ਟਾਈਮ ਇੱਥੇ ਨਹੀਂ ਬਰੀਫ ਕਰ ਸਕਦੇ, ਪਰ ਜਿਹੜੀ ਗੱਲਾਂ ਇਹ ਸਾਰੀਆਂ ਕੁਝ ਟਾਈਮ ਬਾਅਦ ਤੁਹਾਡੇ ਸਾਹਮਣੇ, ਸਾਰਿਆਂ ਦੇ ਸਾਹਮਣੇ ਉਜਾਗਰ ਹੋਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂਬਰ ਦਾ ਨਾਮ ਦੁਬਾਰਾ।
ਕਿਹੜੇ ਸਾਰਿਆਂ ਦਾ? ਸਾਡੇ ਮੀਤ ਪ੍ਰਧਾਨ ਸਰਦਾਰ ਆਤਮਾ ਸਿੰਘ ਲੁਬਾਣਾ ਜੀ, ਜੁਆਇੰਟ ਸੈਕਟਰੀ ਸਾਡੇ ਜਸਮੇਨ ਸਿੰਘ ਨੋਨੀ ਜੀ, ਦਾਸ ਭੁਪਿੰਦਰ ਸਿੰਘ ਭੁੱਲਰ, ਰਮਿੰਦਰ ਸਿੰਘ ਸਵੀਟਾ, ਹਰਜੀਤ ਸਿੰਘ ਪੱਪਾ ਜੀ ਔਰ ਵਿੱਕੀ ਮਾਨ ਜੀ ਔਰ ਸਾਡੇ ਨਾਲ ਮਨਜੀਤ ਸਿੰਘ ਭੁੰਮਾ ਜੀ ਔਰ ਇੰਦਰਜੀਤ ਸਾਡੇ ਵੀਰ ਔਰ ਹਰਵਿੰਦਰ ਸਾਹਿਬ ਕੇਪੀ ਜੀ। ਹਾਂਜੀ, ਫੋਟੋ।